ਬਹੁਤ ਮ ਮੰਦਭਾਗੀ ਗੱਲ ਹੋਈ ਹੈ। ਮੈਂ ਸਮਝਦਾ ਮੇਰੇ ਪਿੰਡ ਲਈ ਬੜਾ ਕਾਲਾ ਦਿਨ ਚੜ੍ਹਿਆ ਤਾਂ ਕੱਲ੍ਹ, ਜਿਹੜੇ ਤਿੰਨ ਨੌਜਵਾਨ ਬੜੇ ਹੋਣਹਾਰ, ਬੜੇ ਸਮਝਦਾਰ, ਸ਼ਰੀਫ ਨੌਜਵਾਨ ਜਿਹੜੇ ਦੁਨੀਆ ਨੂੰ ਅਲਵਿਦਾ ਕਹਿ ਗਏ ਇਸ ਹਾਦਸੇ ਦੇ ਵਿੱਚ।
ਇੱਕ ਹੋਰ ਹੈ ਜੀ, ਉਹ ਵੀ ਲੈ ਲਈ ਇੱਕ
ਬਹੁਤ ਗਮਗੀਨ ਮਾਹੌਲ ਹੈ ਸਾਰੇ ਪਿੰਡ 'ਚ। ਮੈਂ ਸਮਝਦਾ ਵੀ ਚੁੱਲ੍ਹਾ ਨਹੀਂ ਕੋਈ ਬਲਿਆ ਇੰਨਾ।
ਪਤੰਗ ਵਾਲੀ।
ਨਾ ਇੱਥੇ ਆਉਣੀ ਰਿਪੋਰਟ।
ਕਿੰਨੇ ਕੁ ਵਜੇ ਦੀ ਗੱਲ ਹੈ?
ਗੱਡੀ ਜੀ ਪੰਜ ਨੌਜਵਾਨ ਸੀ ਮੁੰਡੇ, ਤੇ ਉਧਰੋਂ ਇੱਕ ਦੋਸਤ ਨੂੰ ਇੱਧਰ ਤਾਰਨ ਚੱਲੇ ਸੀ ਆਪਣੇ। ਉਹ ਬਸ ਉੱਥੋਂ ਧੁੰਦ ਕਰਕੇ ਜੱਜਮੈਂਟ ਨਹੀਂ ਹੋਈ, ਗੱਡੀ ਟੋਭੇ ਡਿੱਗ ਪਈ।
ਆਏ ਕਿੱਥੋਂ ਸੀਗੇ?
ਆਏ ਤਾਂ ਉਹ ਅੱਡੇ ਚੋਂ ਆਏ ਸੀ, ਪਿੰਡੋਂ ਹੀ।
ਪਿੰਡੋਂ ਆਏ ਸੀ।
ਹਾਂਜੀ, ਬੱਸ ਸਟੈਂਡ।
ਅਹ ਕੀ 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 ਨਾਂ ਤੇ ਕਿੰਨੀ ਕਿੰਨੀ ਕੁ ਉਮਰ ਆ ਮੁੰਡਿਆਂ
ਉਮਰ ਤਾਂ ਸ- ਸਤਾਰਾਂ ਸਾਲ ਤੋਂ ਲੈ ਕੇ ਵੀਹ ਬਾਈ ਸਾਲ ਤੱਕ।
ਕੀ ਕੰਮ ਕੀ ਕਰਦੇ ਸੀ?
ਪੜ੍ਹ ਪੜ੍ਹਦੇ ਸੀ?
ਇੱਕ ਪੜ੍ਹਦਾ ਸੀ ਕਮਲਪ੍ਰੀਤ, ਇੱਕ ਨੇਵੀ ਸੀ ਮੁੰਡਾ, ਤੇ ਇੱਕ ਆਪਣਾ ਡੈਰੀ ਚ ਲੱਗਿਆ ਸੀ ਵੇਰਕਾ ਚ।
ਇਹ ਹਾਦਸਾ ਕਿਸ ਤਰ੍ਹਾਂ ਅਹ, ਲੱਗਦਾ ਸੀ?
ਡੇਢ ਡੇਢ
ਤੇ ਧੁੰਦ ਦੇ ਕਾਰਨ ਹੀ ਲੱਗਦਾ ਜੀ, ਹੋਰ ਤਾਂ ਕੁਝ ਨਹੀਂ ਸੀ। ਹਮ।
ਕੀ ਲੱਗਦਾ ਵੀ ਇੱਥੇ ਜਿਹੜਾ ਹੈਗਾ ਜਿਵੇਂ ਅਹ, ਕੋਈ ਰੇਲਿੰਗ ਵੀ ਨਹੀਂ ਹੈਗੀ, ਇਹ ਵੀ ਹੋ ਸਕਦਾ ਉਹਨਾਂ ਨੂੰ ਪਤਾ ਨਹੀਂ ਲੱਗਿਆ, ਰੇਲਿੰਗ ਹੁੰਦੀ ਤਾਂ ਸ਼ਾਇਦ ਬਚ ਵੀ ਜਾਂਦੇ। ਹਾਲ
ਹਾਂ, ਬਚਾਅ ਤਾਂ ਹੋ ਸਕਦਾ ਸੀ। ਅੱਗੇ ਤੋਂ ਕੋਸ਼ਿਸ਼ ਕਰਾਂਗੇ ਜੀ, ਕਹਾਂਗੇ ਪੰਚਾਇਤ ਨੂੰ ਤੇ ਹੋਰ।
ਨਹੀਂ, ਇੱਕ ਬੰਦਾ ਮੂਹਰੇ ਦੱਸ ਰਿਹਾ ਸੀ।
ਹੂੰ।
ਰਸਤਾ ਵੀ ਦੱਸਣ ਵਾਸਤੇ ਬੰਦਾ ਉਤਰਿਆ, ਪਰ ਉਹ ਮੋਬਾਈਲ ਦੀ ਲਾਈਟ ਨਾਲ, ਪਰ ਉਹ ਧੁੰਦ ਹੀ ਇੰਨੀ ਸੀ, ਦਿਸਿਆ ਨਹੀਂ।
ਕਿੰਨੇ ਕੁ ਵਜੇ ਦੀ ਘਟਨਾ ਜੀ ਇਹਦੇ ਵਿੱਚ?
ਇਹ ਸਵਾ ਕੁ ਅੱਠ, ਸਾਢੇ ਅੱਠ।
ਸਾਢੇ ਅੱਠ। ਜਿਹੜਾ ਹੈਗਾ ਪੂਰਾ ਮਾਤਮ ਦਾ ਮਾਹੌਲ ਜਿਹੜਾ ਹੈਗਾ ਅ, ਪੈਦਾ ਹੋ ਗਿਆ ਪਿੰਡ ਵਿੱਚ।
ਹਾਂਜੀ, ਪਿੰਡ ਤੁਸੀਂ ਦੇਖ ਲਓ, ਚੌਂਕਾਂ ਥਾਂ ਥਾਂ ਲੋਕ ਖੜੇ ਨੇ ਇਕੱਠੇ। ਤਿੰਨ ਨੌਜਵਾਨ ਮੌਤਾਂ ਹੋਣੀਆਂ ਇੱਕੋ ਟਾਈਮ, ਇੱਕੋ ਸਮੇਂ ਤੇ, ਬਹੁਤ ਮੰਦਭਾਗੀ। ਇਹ ਤੋਂ ਮੰਦਭਾਗੀ ਕੀ ਹੋਊਗੀ?
ਸਰਪੰਚ ਸਾਹਿਬ ਆਇਓ ਇੱਕ ਮਿੰਟ।
ਆਹ ਵਾਲਾ ਘਰ।
ਕਿਹੜਾ ਘਰ ਹੈ?
ਉਹ ਸਾਹਮਣੇ ਟੈਂਕੀ ਪਈ ਹੈ, ਬਾਕੀ ਆਹ ਬੇਟੇ ਦਾ ਉਹਦਾ।
ਰੇਲਿੰਗ ਹੁੰਦੀ ਤਾਂ ਇਹ ਵਾਪਰਨ ਦਾ ਨਾ ਹਾਦਸਾ, ਰੇਲਿੰਗ ਤਾਂ ਹੋਣੀ ਜ਼ਰੂਰੀ ਸੀ ਨਾ।
ਇਹ ਤਾਂ ਜਿਹੜੇ ਨੁਕਸ ਨੇ ਨਾ, ਉਹਦੇ ਤੇ ਹੀ ਉਂਗਲ ਰੱਖਣਗੇ।
ਆਪਾਂ ਤਾਂ ਉਹ ਤੇ ਕਰ
ਬਹੁਤ ਮ- ਮੰਦਭਾਗੀ ਗੱਲ ਹੋਈ ਹੈ। ਮੈਂ ਸਮਝਦਾ ਮੇਰੇ ਪਿੰਡ ਲਈ ਬੜਾ ਕਾਲਾ ਦਿਨ ਚੜ੍ਹਿਆ ਤਾਂ ਕੱਲ੍ਹ, ਜਿਹੜੇ ਤਿੰਨ ਨੌਜਵਾਨ ਬੜੇ ਹੋਣਹਾਰ, ਬੜੇ ਸਮਝਦਾਰ, ਸ਼ਰੀਫ ਨੌਜਵਾਨ ਜਿਹੜੇ ਦੁਨੀਆ ਨੂੰ ਅਲਵਿਦਾ ਕਹਿ ਗਏ ਇਸ ਹਾਦਸੇ ਦੇ ਵਿੱਚ।
ਇੱਕ ਹੋਰ ਹੈ ਜੀ, ਉਹ ਵੀ ਲੈ
ਬਹੁਤ ਗਮਗੀਨ ਮਾਹੌਲ ਹੈ ਸਾਰੇ ਪਿੰਡ 'ਚ। ਮੈਂ ਸਮਝਦਾ ਵੀ ਚੁੱਲ੍ਹਾ ਨਹੀਂ ਕੋਈ ਬਲਿਆ, ਇੰਨਾ ਵੱਡਾ ਹਾਦਸਾ ਜਿਹੜਾ ਸਾਡੇ ਪਿੰਡ 'ਚ
ਪਤੰਗ ਵਾਲੀ।
ਕੱਲ੍ਹ ਇੱਕ ਬੱਚਾ ਪਤੰਗ ਉਡਾਉਂਦਾ
ਹੋਇਆ।
ਕੱਲ ਕੱਲ ਇੱਕ ਬੱਚਾ ਛੇ ਵਜੇ ਪਹਿਲਾਂ ਪਤੰਗ ਚੜਾਉਂਦਾ, ਉਹ ਵੀ ਕੋਠੇ ਤੋਂ ਗਿਰਿਆ ਜੀ, ਉਹ ਵੀ
ਸੀ ਜੀ,
ਤੇ ਪਹਿਲਾਂ
ਚੱਕਿਆ ਸੀ।
ਉਹ ਵੀ ਹਾਲੇ ਬੇਹੋਸ਼।
ਅ, ਕਿਵੇਂ ਕੱਢਿਆ ਫਿਰ ਇਹਨਾਂ ਨੂੰ ਬਾਹਰ?
ਨਹੀਂ, ਉਹਦਾ ਠੀਕ ਹੈ ਵੈਸੇ।
ਉਦੋਂ ਜੀ ਜੋ ਇੱਥੇ ਆਪਣੇ ਅਨਾਉਂਸਮੈਂਟ ਹੋਈ, ਜਦੀ ਬੰਦੇ ਬੰਦੇ ਇਕੱਠੇ ਹੋ ਗਏ, ਪਰ ਜਿੰਨਾ ਟਾਈਮ ਪੰਦਰਾਂ ਵੀਹ ਮਿੰਟ ਲੱਗ ਗਏ ਉਹਨਾਂ ਨੂੰ ਕੱਢਣ ਦੇ ਵਿੱਚ, ਉਹਨਾਂ ਟਾਈਮ ਨੂੰ ਉਹਨਾਂ ਦੀ ਡੈਥ ਹੋ ਚੁੱਕੀ।
ਗੁਰਦੁਆਰਾ ਸਾਹਿਬ ਹਨੇਰਾ ਸੀ ਨਾ ਹਨੇਰੇ ਕਰਕੇ।
ਗੱਡੀ ਮੁੱਧੀ ਹੋ ਗਈ ਸੀ ਨਾ।
ਇਹ ਟੋਟਲ ਕਿੰਨੇ ਸੀਗੇ ਉਹਦੇ ਵਿੱਚ?
ਇਹ ਗੱਡੀ 'ਚ ਪੰਜ ਸੀਗੇ ਜੀ, ਇੱਕ ਬਾਹਰ ਆ ਕੇ ਰਸਤਾ ਦੱਸਣ ਲੱਗ ਗਿਆ ਕਿਉਂ ਧੁੰਦ ਕਾਫੀ ਸੀਗੀ। ਤਿੰਨ ਦੀ ਡੈਥ ਹੋ ਗਈ, ਇੱਕ ਬਚ ਗਿਆ ਜੀ। ਟੋਬੇ ਦੇ ਵਿੱਚੋਂ ਇੱਕ ਬਚ ਕੇ ਨਿਕਲ ਗਿਆ।
ਪਿੱਛੇ ਹੁਣ ਪਰਿਵਾਰ ਦੇ ਉਹਨਾਂ ਦੇ ਕੌਣ ਕੌਣ ਹੈ?
ਪਿੱਛੇ ਜੀ ਦੇਖੋ, ਜਿਹੜਾ ਹਰਦੀਪ ਸਿੰਘ ਉਹ ਤਾਂ ਇਕੱਲਾ ਹੀ ਭਰਾ ਸੀਗਾ, ਕੋਈ ਭੈਣ ਵੀ ਹੈ ਨਹੀਂ, ਨੇਵੀ 'ਚ ਜਾਂਦਾ ਹੁੰਦਾ ਸੀਗਾ ਜੀ। ਜਿਹੜਾ ਇੰਦਰਜੋਤ ਸਿੰਘ ਆ, ਉਹਦੀ ਇੱਕ ਭੈਣ ਹੈ, ਮਾਤਾ ਪਿਤਾ ਨੇ ਜੀ। ਜਿਹੜਾ ਕਮਲਪ੍ਰੀਤ ਹੈ, ਉਹ ਬੱਚਾ ਸਾਡੇ ਪਿੰਡ ਆਪਣੀ ਭੂਆ ਦੇ ਪਿੰਡ ਰਹਿੰਦਾ ਸੀਗਾ ਜੀ।
ਆਪਣੀ ਭੂਆ ਭੂਆ ਕੋਲ ਆਇਆ ਜੀ।
ਇੱਕ ਇੱਕ
ਉਹਦੀ ਵੀ ਇੱਕ ਭੈਣ ਹੈ।
ਉਹੀ ਸਟੂਡੈਂਟ।
ਹਾਂ, ਸਟੂਡੈਂਟ ਕਮਲਪ੍ਰੀਤ ਸਟੂਡੈਂਟ ਹੈ ਜੀ।
ਇਹ ਜਿਹੜਾ ਹਾਦਸਾ ਹੋਇਆ ਕਿਵੇਂ ਵਾਪਰਿਆ, ਕਿੰਨੇ ਨੌਜਵਾਨ ਸੀ ਇਸ ਗੱਡੀ ਵਿੱਚ?
ਇਹ ਗੱਡੀ।